ਸਤਿ ਸ਼੍ਰੀ ਅਕਾਲ ਦੋਸਤੋ, ਜਾਨਵਰਾਂ ਦੇ ਸ਼ੌਕੀਨ, ਮੱਝਾਂ ਗਾਵਾਂ ਦੇ ਸ਼ੌਕੀਨ ਇਹ ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ ਤਾਂ ਕਿ ਕਿਸੇ ਵੀਰ ਭਰਾ ਦਾ ਫਾਇਦਾ ਹੋ ਜੇ। ਮੈਂ ਵੀ ਤੁਹਾਨੂੰ ਆਪਦੀ ਵੀ ਦੱਸਦਾ ਰਾਮ ਕਹਾਣੀ ਕੀ ਸੀਗੀ, ਮੈਂ ਵੀ ਉਲਝ ਗਿਆ ਸੀਗਾ। ਇਹਨਾਂ ਦੋਸਤੋ ਬਾਈ ਰਾਜਾ ਡੇਲਿਆਂ ਵਾਲੀ ਤੋਂ ਬਹੁਤ ਯਾਨੀ ਕਿ ਨਰਮ ਸੁਭਾਅ ਦਾ ਬੰਦਾ ਏ ਅਤੇ ਗਿਆਨ ਬਾਈ ਤੀਜੀ ਪੀੜ੍ਹੀ 'ਚ ਇਹਨਾਂ ਦੇ, ਯਾਨੀ ਕਿ ਜਿਹੜੀ ਇਹ ਸਿਆਣਪ ਦਾ ਕੰਮ ਕਰਦੇ ਆ ਤੀਜੀ ਪੀੜ੍ਹੀ 'ਚ ਆ। ਪਸ਼ੂ ਦੇ ਦੋਸਤੋ ਗੋਡਾ ਗਿੱਟਾ ਹੋਵੇ, ਫਰ ਹੋਵੇ, ਗੋਲੂਏ ਦਾ ਹੋਵੇ, ਕਿਸੇ ਵੀ ਹੱਡ ਹੱਡ ਦਾ ਨੁਕਸ ਕਹਿ ਸਕਦੇ ਹਾਂ ਪਸ਼ੂ ਦੇ ਮਾਹਰ ਆ ਬਾਈ ਇਹ। ਮੈਂ ਵੀ ਥੋੜ੍ਹਾ ਜਿਹਾ ਉਲਝ ਗਿਆ ਸੀ, ਮੈਨੂੰ ਵੀ ਡਾਕਟਰਾਂ ਨੇ ਮੰਨ ਲਓ ਉਲਝਾਤਾ ਸੀਗਾ, ਇਨਫੈਕਸ਼ਨ ਆ ਗੋਡੇ 'ਚ ਕਹਿ ਕੇ ਵੀ ਗੋਡਾ ਤਾਂ ਨਹੀਂ ਮੋੜ ਰਿਹਾ, ਫਿਰ ਲੱਤ ਨਹੀਂ ਲਾਉਂਦਾ ਸੀ ਥੱਲੇ। ਜਿਹੜਾ ਪਸ਼ੂ ਲੱਤ ਨਹੀਂ ਲਾਉਂਦਾ ਸਮਝ ਲਓ ਉਹਦੇ ਕੋਈ ਨਾ ਕੋਈ ਨੁਕਸ, ਡਾਕਟਰੀ ਨਹੀਂ ਹੱਡ ਵਾਲਾ ਨੁਕਸ ਆ ਉਹ 'ਚ, ਠੀਕ ਹੈ ਨਾ। ਅਤੇ ਬਹੁਤ ਨਾਈਸ ਅਤੇ ਨਰਮ ਸੁਭਾਅ ਦਾ ਬੰਦਾ ਬਾਈ ਇਹ, ਜਮਾਂ ਜਾਇਜ਼ ਫੀਸ 'ਤੇ। ਵੱਡੀ ਗੱਲ ਫੀਸ ਦੀ ਆ, ਫੀਸ ਵੀ ਬਿਲਕੁਲ ਜਾਇਜ਼ ਆ ਅਤੇ ਨਾਲ ਉਸੇ ਫੀਸ 'ਚ ਹੀ ਗਰੰਟੀ ਆ ਵੀ ਜੇ ਨਹੀਂ ਆਰਾਮ ਆਉਂਦਾ ਤਾਂ ਮੁੜ ਕੇ ਉਸੇ ਫੀਸ 'ਚ ਹੀ ਕੰਮ ਕਰਕੇ ਜਾਂਦਾ ਫੇਰ। ਇਹ ਨਹੀਂ ਹੈ ਵੀ ਮੰਨ ਲਓ ਇੱਕ ਵਾਰੀ ਫੀਸ ਲੈ ਲਈ, ਦੂਜੀ ਵਾਰੀ ਗੇੜੇ ਦੇ ਫੇਰ ਰੁਪਈਏ। ਆਪ ਆਉਂਦਾ ਬਾਈ, ਠੀਕ ਹੈ। ਅਤੇ ਯਾਰ ਮੈਂ ਨਾ ਨਜ਼ਾਰਾ ਆ ਗਿਆ ਬਾਈ। ਵੀਹ ਪੱਚੀ ਦਿਨ ਉਲਝੇ ਰਹੇ, ਦੋ ਡਾਕਟਰ ਵੀ ਬਦਲੇ, ਕੁਛ ਡਾਕਟਰ ਟੀਕੇ ਲਾ ਜਾਂਦੇ ਸੀ, ਕੁਛ ਮੈਂ ਲਿਆ ਕੇ ਲਾ ਦਿੰਦਾ ਸੀਗਾ। ਅਤੇ ਬਾਈ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ। ਜਾਨਵਰਾਂ ਦੇ ਸ਼ੌਕੀਨ ਆ ਜਿਹੜੇ, ਉਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਬਾਈ, ਤਾਂ ਜੋ ਕਿਸੇ ਦਾ ਜਿਹੜਾ ਫਾਲਟ ਨਾ ਪੈ ਜਾਵੇ ਯਾਰ, ਕਿਸੇ ਦਾ ਪਸ਼ੂ ਵੀਰ ਨਾ ਜਾਵੇ। ਆਪਣਾ ਜਿਹੜਾ ਨੌ ਜਿਹੜਾ ਮਕਸਦ ਆ ਨਾ ਵੀਡੀਓ ਬਣਾਉਣ ਦਾ ਇਹ ਆ ਵੀ ਕਈ ਵਾਰੀ ਨੁਕਸ ਹੱਡ 'ਚ ਹੁੰਦਾ, ਡਾਕਟਰਾਂ ਦੇ ਧੱਕੇ ਚੜ੍ਹ ਜਾਂਦਾ, ਡਾਕਟਰਾਂ ਨੂੰ ਵੀ ਕਈ ਵਾਰੀ ਨਹੀਂ ਪਤਾ ਲੱਗਦਾ ਵੀ ਕੀ ਨੁਕਸ ਆ, ਠੀਕ ਆ। ਅਤੇ ਸਕਰੀਨ 'ਤੇ ਵੀਡੀਓ 'ਤੇ ਨੰਬਰ ਚੱਲ ਰਿਹਾ ਏ, ਬਾਈ ਨਾਲ ਕੰਟੈਕਟ ਕਰ ਲਿਓ। ਅਤੇ ਬਹੁਤ ਵਧੀਆ ਸੁਭਾਅ ਦਾ ਬੰਦਾ, ਨੌਲੇਜ ਬਹੁਤ ਆ, ਵੱਡੀ ਗੱਲ ਆ। ਮੇਰੇ ਸਾਹਮਣੇ ਚਾਰ ਪੰਜ ਪਸ਼ੂ ਪੁਰਾਣੇ ਤੋਂ ਵੀਹਰੇ ਤੋਂ ਵੀਹਰੇ ਵੇ ਪਸ਼ੂ ਵੀ ਇਹਨੇ ਬਾਈ ਨੇ ਜਿਹੜੇ ਠਾ ਤੇ ਆ, ਬਹਾਲ ਕੀਤੇ ਆ। ਕਈ ਬੰਦਿਆਂ ਨੂੰ ਮੈਂ ਨੰਬਰ ਦਿੱਤਾ ਵੀ ਹੈ ਮੇਰੇ ਲਿਹਾਜ਼ੀਆਂ ਨੂੰ। ਅੱਜ ਮੈਂ ਕਿਹਾ ਚੱਲ ਵੀਡੀਓ ਹੀ ਪਾ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਕਮੈਂਟ ਕਰਕੇ ਦੱਸਿਓ ਬਾਈ ਨੂੰ ਪਹਿਲਾਂ ਕੌਣ ਕੌਣ ਜਾਣਦਾ, ਕੌਣ ਕੌਣ ਬਾਈ ਨੂੰ ਪਹਿਲਾਂ ਜਾਣਦਾ ਸੀਗਾ ਅਤੇ ਕਿਹਨੂੰ ਕਿਹਨੂੰ ਇਹ ਵੀਡੀਓ ਤੋਂ ਪਤਾ ਲੱਗਿਆ।